ਜੀ ਸਰ ਸਰ ਅੱਜ ਤਹੀ ਮੋਹੱਲਾ ਬਾਪੂ ਪਰਮਦਰਸ ਜਿਹੜਾ ਅਧਰੰਗਪੁਰ ਰੋਡ ਵਿਖੇ ਪੁੱਜੇ ਹੋ ਔਰ ਅਸੀਂ ਦੇਖ ਰਹੇ ਆ ਕਿ ਬਹੁਤ ਸਾਰਾ ਜਿਹੜਾ ਕੰਮ ਹੈ ਜਿਹੜਾ ਹੋ ਰਿਹਾ ਹੈ ਤੇ ਕੀ ਕਹਿਣਾ ਚਾਹੋਗੇ ਕਿਸ ਕਿਸ ਤਰ੍ਹਾਂ ਦੇ ਜਿਹੜੇ ਕੰਮ ਆ ਉਹ ਹੋ ਰਹੇ ਨੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਜੀ ਪਹਿਲਾਂ ਇੱਥੇ ਸਾਡੇ ਸੀਵਰ ਦੀ ਇੱਕ ਦਿੱਕਤ ਸੀ ਇੱਕ ਸੀਵਰ ਜਿਹੜਾ ਬਿਲਕੁਲ ਬਲੌਕ ਸੀ ਚੱਲ ਨਹੀਂ ਸੀ ਰਿਹਾ ਤੇ ਅੱਜ ਤੋਂ ਕੋਈ ਮਹੀਨਾ ਕੇ ਪਹਿਲਾਂ ਕਾਫੀ ਦਿਨ ਮਹੀਨੇ ਤੋਂ ਲੱਗੇ ਨੇ ਬੰਦੇ ਰੈਗੂਲਰ ਆ ਵਾਰਡ ਦੇ 25 ਨੰਬਰ ਤੋਂ ਐਸਜੀਓ ਸਾਹਿਬ ਐਕਸ਼ਨ ਸਾਹਿਬ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਪੱਕੇ ਬੰਦੇ ਇੱਥੇ ਲਾਏ ਹੋਏ ਨੇ ਉਹਨਾਂ ਨੇ ਆ ਕੇ ਦੇਖਿਆ ਸੀ ਸਾਰਾ ਚਲਾ ਕੇ ਤੇ ਇੱਕ ਮਹੀਨਾ ਬਹੁਤ ਜ਼ਿਆਦਾ ਦਿੱਕਤ ਸੀ ਇਹ ਚੱਲ ਨਹੀਂ ਸੀ ਰਿਹਾ ਫਿਰ ਇਹਨਾਂ ਨੇ ਪਰਸੋਂ ਤੋਂ ਫੇਰ ਦੇਖਿਆ ਕਿ ਨਹੀਂ ਚੱਲ ਰਿਹਾ ਅੱਜ ਅਸੀਂ ਰਿਕੁਐਸਟ ਕੀਤੀ ਸਾਡੇ ਕਮੇਟੀ ਘਰ ਦੇ ਪ੍ਰਧਾਨ ਸਰਦਾਰ ਬਲੀ ਸਿੰਘ ਪਾੜਾ ਜੀ ਨੂੰ ਉਹਨਾਂ ਨੇ ਫਿਰ ਐਸਡੀਓ ਸਾਹਿਬ ਐਕਸ਼ਨ ਡਿਊਟੀ ਲਾਈ ਤੇ ਜਾ ਕੇ ਉਹਥੇ ਜਿਹੜੀਆਂ ਪਾਈਪਾਂ ਜਿਹੜੀਆਂ ਨਵੀਆਂ ਪਾਈਆਂ ਜਾਣ ਤੇ ਅੱਜ ਉਹਨਾਂ ਦੇ ਸਹਿਯੋਗ ਨਾਲ ਐਸਡੀਓ ਸਾਹਿਬ ਦੇ ਪਾੜਾ ਸਾਹਿਬ ਦੇ ਐਕਸ਼ਨ ਸਾਹਿਬ ਦੇ ਸਹਿਯੋਗ ਨਾਲ ਅੱਜ ਸਾਰਾ ਜਿਹੜਾ ਵਾ ਸੀਵਰਾ ਕੰਮ ਚੱਲ ਰਿਹਾ ਹੈ ਸਾਡੇ ਸਰ ਕਿੰਨੀਆਂ ਗਲੀਆਂ ਦਾ ਜਿਹੜਾ ਕੰਮ ਚੱਲ ਰਿਹਾ ਹੈ ਸਾਡੀਆਂ ਦੋ ਗਲੀਆਂ ਦਾ ਕੰਮ ਚੱਲ ਰਿਹਾ ਦੋਨਾਂ ਦਾ ਸੀਵਰੇਜ ਦਾ ਹੀ ਕੰਮ ਹੈ ਤੇ ਇੱਕ ਜਿਹੜਾ ਕੰਮ ਸਾਡਾ ਅੱਜ ਖਤਮ ਹੋ ਜਾਣਾ ਤੇ ਅਸੀਂ ਮੰਡੀਕ ਦੂਸਰੀ ਨਵੀਂ ਗਲੀ ਸਟਾਰਟ ਕਰ ਦਾਂਗੇ ਸਰ ਬਰਸਾਤਾ ਤਾਂ ਕਿੰਨੇ ਵੀ ਆ ਰਹੇ ਨੇ ਤੇ ਕਿਸ ਤਰ੍ਹਾਂ ਦੇ ਜਿਹੜੇ ਹੋਰ ਕੰਮ ਕਰ ਰਹੇ ਤੁਹਾਡੇ ਵੱਲ ਸਾਡੇ ਵੱਲੋਂ ਅਸੀਂ ਹੁਣ ਤੁਸੀਂ ਦੇਖਿਆ ਹੋਣਾ ਬਿਹ rampur ਰੋਡ ਤੇ ਲਾਈਟਾਂ ਦੀ ਕਾਫੀ ਦਿੱਕਤ ਸੀ ਰੋਡ ਸਾਰਾ ਬੰਦ ਸੀ ਤੇ ਬਾਗ ਲਾ ਕੇ ਕਾਫੀ ਚੋਰੀ ਦੀਆਂ ਘਟਨਾਵਾਂ ਵੀ ਹੁੰਦੀਆਂ ਸੀ ਉਹ ਵੀ ਬਲਜੀਤ ਸਿੰਘ ਪਾੜਾ ਜੀ ਦੀ ਅਸੀਸ ਸਹਿਯੋਗ ਨਾਲ ਆਪਣੇ ਭਰਮਪੁਰ ਰੋਡ ਤੋਂ ਗੁਜਰਾਪੁਰ ਸਕੂਲ ਤੱਕ ਸਾਰੀਆਂ ਨਵੀਆਂ ਲਾਈਟਾਂ LED ਲਾਈਟਾਂ ਲਗਾਈਆਂ ਨੇ ਜਿਨ੍ਹਾਂ ਰਾਹਗੀਰਾਂ ਨੂੰ ਪਰੇਸ਼ਾਨੀ ਨਾ ਆਵੇ ਅਰਜਿੰਦਰਾ ਗਾਰਡਨ ਦੇ ਵੀ ਜਿਹੜੇ ਲੋਕ ਰਹਿੰਦੇ ਸੀ ਕਾਫੀ ਹਨੇਰੇ ਚ ਸੀ ਉਹ ਉਹ ਵੀ ਸਾਰੀਆਂ ਲਾਈਟਾਂ ਨਾਲ ਸੀ ਰੋਡ ਜਿਹੜਾ ਚਲਾਕਾ ਸਾਰਾ ਸਰ ਪਿਛਲੇ ਦਿਨੇ ਜਿਹੜਾ ਹੈ ਨਾ ਥੋੜੇ ਦਿਨ ਪਹਿਲਾਂ ਜਿਹੜਾ ਬੜੀ ਖਬਰ ਵਾਇਰਲ ਹੋਈ ਕਿ ਰਾਮਬੀਲਾ ਗਰਾਊਂਡ ਵਿੱਚ ਜਿਹੜਾ ਹੈ ਉਹ ਕੂੜੇ ਦੇ ਢੇਰ ਲੱਗੇ ਹੋਏ ਸਨ ਨਾਲ ਨਾਲ ਕਿਹੜੀਆਂ ਬਲੌਕ ਹੋਈਆਂ ਸਨ ਤੇ ਦੁਬਾਰਾ ਤੁਹਾਡੀ ਦਵਾਈ ਵਿੱਚ ਜਿਹੜਾ ਹੈ ਕੰਮ ਬੜੇ ਵਧੀਆ ਤਰੀਕੇ ਨਾਲ ਉਹਦੇ ਚ ਸਿਰ ਦਿੱਕਤ ਸੀ ਕਿ ਜਿਹੜਾ ਨਾਲਾ ਸੀ ਉਹ ਸਾਰੇ ਮਤਲਬ ਭਰਮਪੁਰ ਰੋਡ ਤੋਂ ਬਰਨਾਲਾ ਤੋਂ ਪੰਜਾਬੀ ਪਾਣੀ ਆਂਦਾ ਨਾ ਸਰੋਂ ਨਾਲੇ ਥਾਣੀ ਖਿੱਚਿਆ ਜਾਂਦਾ ਤੇ ਉਹ ਨਾਲੇ ਦੇ ਵਿੱਚ ਕੀ ਹੈਗਾ ਕਿ ਵਿੱਚ ਘਰ ਜਾ ਕੇ ਇੱਕ ਦਰਕਤ ਹੈ ਜਿਹਦੇ ਕਰਕੇ ਡੱਕਾ ਲੱਗਦਾ ਸੀ ਬਟ ਜਦੋਂ ਹਨੂ ਮੱਲੇ ਵਾਲਿਆਂ ਨੇ ਕਹਿੰਦੀ ਸਫਾਈ ਕਰਾਈ ਜਾਏ ਅਸੀਂ ਪਹਿਲਾਂ ਵੀ ਕਰਵਾਂਦੇ ਰਹੀਏ ਰੈਗੂਲਰ ਤੇ ਹੁਣ ਅਸੀਂ ਪਹਿਲਾਂ ਸੜਕ ਦੇ ਨਾਲੇ ਸਾਫ਼ ਕਰਵਾ ਰਹੇ ਸੀ ਤੇ ਜਦੋਂ ਸਾਡੇ ਧਿਆਨ ਚ ਆਇਆ ਕਿ ਉਹ ਨਾਲੇ ਦੀ ਵੀ ਦਿੱਕਤ ਜ਼ਿਆਦਾ ਤੇ ਫਿਰ ਪੜ ਸਾਬਜੀ ਦਾ ਬਲਜੀਤ ਪਾੜੀ ਦਾ ਫੋਨ ਸਾਨੂੰ ਆਇਆ ਸੀ ਕਿ ਪਹਿਲਾਂ ਆਪਣੇ ਸਾਰੇ ਲੇਬਰ ਜਿਹੜੀ ਆ ਸਫਾਈ ਸੇਵਕ ਲਗਾ ਕੇ ਪਹਿਲੋ ਨਾਲਾ ਜਿਹੜਾ ਉਹ ਸਾਫ ਕਰਾਇਆ ਜਾਏ ਤੇ 3 ਦਿਨ ਹੋ ਗਏ ਨੇ ਉਹ ਕੰਮ ਚੱਲ ਰਿਹਾ ਜੀ ਉੱਥੇ ਸਰ ਹੁਣ ਤੇ ਲੋਕ ਬੜੀ ਪੁੱਛਦੇ ਕਿ ਹਾਂ ਜਿੱਕੇ ਵਾਕਿਆ ਜਿਹੜੇ ਆ ਮਹੱਲੇ ਦੇ ਕੰਮ ਕੀਤੇ ਜਾ ਰਹੇ ਨੇ ਤੇ ਲੋਕ ਪ੍ਰਸੰਨ ਵੀ ਕਰ ਰਹੇ ਨੇ ਤੇ ਗੱਲ ਕਰੀ ਤਾਂ ਕਾਂਗਰਸ ਸਰਕਾਰ ਦੇ ਪਿਛਲੇ ਵੀ ਸਾਲਾਂ ਚ ਕੀ ਤੇ ਇਸ ਸਾਲਾਂ ਚ ਵੀ ਬੜੇ ਕੰਮ ਕੀਤੇ ਨੇ ਕਿਸਮਾ ਦੇ ਦਿੱਤੀ ਤੁਸੀਂ ਮੈਨੂੰ ਦੱਸੋ ਕਿ ਮੈਂ ਤੁਹਾਡੀ ਉਮਰ ਵੀ ਮੇਰੇ ਖਿਆਲ 40 ਪਲੱਸ ਹੋਣੀ ਹੈ ਤੇ ਮੈਂ ਵੀ 35 ਦੇ ਲਾਗੇ ਸ਼ਾਕੇ ਚਲਾ ਗਿਆ ਕਿ ਜਿਹੜਾ ਰਾਮਲੀਲਾ ਦੀ ਜਿਹੜੀ ਸੜਕ ਆ ਜਿਹੜੀ ਗਰਾਊਂਡ ਜਿੱਥੇ ਰਾਮਲੀਲਾ ਹੁੰਦੀ ਸੀ ਕਿੰਨੀ ਵਾਰ ਜਿਹੜੇ ਹੁਣ ਅਥੀ ਹਲਕਾ ਪ੍ਰਧਾਨ ਬਣੇ ਨੇ ਆਮ ਆਦਮੀ ਪਾਰਟੀ ਦੇ ਉਹ ਮੰਤਰੀ ਵੀ ਰਹੇ ਐਮਐਲਏ ਵੀ ਰਹੇ ਉਹਨਾਂ ਕੋਲ ਅੱਜ ਤੱਕ ਤੇ ਕਦੀ ਰੋਡ ਦੇਖਿਆ ਨਹੀਂ ਸੀ ਗਿਆ ਤੇ ਪੜਾ ਸਾਹਿਬ ਜਦੋਂ 2017 ਚ ਐਮਐਲਏ ਬਣੇ ਨੇ ਪਹਿਲ ਦੇ ਆਧਾਰ ਤੇ ਉਹ ਸੜਕ ਬਣਾ ਕੇ ਦਿੱਤੀ ਕਿ ਜਿਹਦੇ ਨਾਲ ਜਦੋਂ ਉੱਥੇ ਰਾਮਨੀਲਾ ਹੁੰਦੀ ਆ ਕਿ بارش ਪੈ ਜਾਂਦੀ ਰਹੀ ਸੀ ਤੇ ਰਾਮਨੀਲਾ ਕਰਨ ਚ ਵੀ ਦਿੱਕਤ ਆਂਦੀ ਸੀ ਤੇ ਪੜਾ ਸਾਹਿਬ ਨੇ ਆਪਣੀ ਪਹਿਲੀ ਟਨਿਓਰਤੀ ਸਾਰਾ ਆਪਣਾ ਕਰਕੇ ਦੇ ਉਹ ਸੜਕ ਜਿਹੜੀ ਵਧੀਆ ਬਣਾ ਕੇ ਦਿੱਤੀ ਉਹਨਾਂ ਨੂੰ ਤੇ ਹੁਣ ਅਸੀਂ ਉਹ ਗਲੀ 'ਚ ਗਏ ਸੀ ਉਹ ਕਹਿੰਦੇ ਲਾਈਟਾਂ ਵੀ ਕਰਾ ਦਿਓ ਤੇ ਮੌਕੇ ਤੇ ਪੜਾ ਸਾਹਿਬ ਨੂੰ ਫੋਨ ਕੀਤਾ ਲਾਈਟਾਂ ਮੌਕੇ ਤੇ ਲਗਵਾਤੀਆਂ ਨਹੀਂ ਉਹਨਾਂ ਨੇ ਸਰ ਆਉਣ ਵਾਲੇ ਦਿਨਾਂ 'ਚ ਹੋਰ ਕਿਤੇ ਕਿਤੇ ਜਿਹੜੀਆਂ ਕੰਮ ਕਿਤੇ ਜਾ ਰਹੇ ਨੇ ਆਉਣ ਵਾਲੇ ਦਿਨਾਂ 'ਚ ਸਾਡਾ ਮੇਨ ਦੇ ਪਹਿਲਾਂ ਸੀਵਰ ਦਾ ਕਿ ਸੀਵਰ ਸਾਡਾ 100 ਪਲੱਸ ਹੀ ਸਾਰਾ 25 ਨੰਬਰ ਵਾਰਡਸ ਹੋ ਗਿਆ ਹੁਣ 2-4 ਥੋੜੀ ਗਲੀ ਦੀ ਰਿਪੇਅਰਾਂ ਨੇ ਅਸੀਂ ਉਹ ਵੀ ਜਿਹੜੀਆਂ ਕਰਕੇ ਦੇ ਮੁਕੰਮਲ ਕਰ ਦਾਂਗੇ ਸਫਾਈ ਦੇ ਸਾਡਾ ਡੇਲੀ ਬੰਦੇ ਆਂਦੇ ਨੇ ਸਫਾਈ ਦਾ ਕੋਈ ਦਿੱਕਤ ਨਹੀਂ ਆਗੀ ਸਰ ਆਪਣੇ ਮਹੱਲਾ ਨਿਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਅਸੀਂ ਸੰਦੇਸ਼ ਇਹ ਹੀ ਦੇਣਾ ਚਾਹਾਂਗੇ ਕਿ ਜੇ ਤੁਹਾਨੂੰ ਕੋਈ ਲੱਗਦਾ ਕਿ ਕੋਈ ਦਿੱਕਤ ਹੈ ਸਾਨੂੰ ਦੱਸੋ ਕਸੇ ਦਿੱਕਤ ਆਣ ਨਹੀਂ ਦਿੰਦੇ ਆਪਾਂ ਖੁਦ ਸਾਰੀ ਨਜ਼ਰ ਰੱਖਦੇ ਆ ਪਰ ਫੇਰ ਵੀ ਜੇ ਅਸੀਂ ਜੇ ਕੋਈ ਦਿੱਕਤ ਲੱਗੂਗੀ ਅਸੀਂ ਅਸੀਂ ਦੋ ਚਾਰ ਦਿਨ ਸਾਰੇ ਕਲੀਅਰ ਕਰ ਦਾਂਗੇ ਤੇ ਇੱਕ ਤਨ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਇੱਕ ਦੋ ਤਿੰਨ ਦਿਨ ਪਹਿਲਾਂ ਦੋ ਤਿੰਨ ਬੰਦੇ ਨੇ ਕਿ ਖਬਰ ਜੀ ਲਗਵਾਈ ਸੀ ਕਿ 25 ਜ 30 ਵਰ ਬਡੇ ਬਲੌਕ ਨੇ ਸੀਵਰ ਇਦਾਂ ਨੇ ਉਹ ਚੀਜ਼ਾ ਵੀ ਹੱਲ ਅਸੀਂ ਕਰ ਲਿਆ ਸਾਡੇ ਡਾਕ ਨੇ ਚੌਂਕਤੋਰੀ ਦੇ ਅੰਦਰ ਆਈਏ ਅਸੀਂ ਸਾਡੇ ਘਰਾਂ ਵੱਲ ਜਿੱਥੇ ਮੇਰਾ ਘਰ ਹੈਗਾ ਉਥੋਂ ਤੱਕ ਇੱਕ ਸਾਡੇ ਦਰਸ਼ਕ ਅੰਕਲ ਨੇ ਰਮੇਸ਼ ਗੁਪਤਾ ਜੀ ਨੇ ਰਜਿੰਦਰ ਝੋਰ ਜੀ ਨੇ ਸੀਨੀਅਰ ਸਿਟੀਜ਼ਨ ਨੇ ਸਾਡੇ ਉਹ ਜਿਨ੍ਹਾਂ ਨੇ ਖਬਰ ਲਗਵਾਈ ਸੀ ਜੀ ਬਾਰ ਨੰਬਰ 25 ਚ ਜੀ ਸੀਵਰ ਬੜੇ ਬਲਾਕ ਨੇ ਉਹਨਾਂ ਨੂੰ ਵੀ ਪਤਾ ਕਿ ਲਗਾਤਾਰ 3 ਮਹੀਨੇ ਤੋਂ ਦਿਨ ਰਾਤ ਸਵੇਰੇ 5 ਵਜੇ ਬੰਦੇ ਆਉਂਦੇ ਸੀ ਤੇ ਰਾਤ ਵੀ ਲਾ ਕੇ ਕੰਮ ਕਰਦੇ ਸੀ ਸਾਰੀ ਗਾਰ ਤੱਕ ਕੱਟਦੀ ਹੋਈ ਆ ਹੁਣ ਦਿੱਕਤ ਉਹਨਾਂ ਨੂੰ ਐਸ ਡੀਓ ਸਾਹਿਬ ਤੇ ਐਕਸ਼ਨ ਸਾਹਿਬ ਆਈ ਸੀ ਉਹਨਾਂ ਨੂੰ ਦੱਸਿਆ ਵੀ ਹਾਲ ਸੀ ਕਿ ਨਾਲੀਆਂ ਦਾ ਢਲਾਨ ਜਿਹੜੀ ਅਸੀਂ ਵਿਪਨ ਦੀ ਪੂਜਦਰ ਹੈਗਾ ਉਧਰ ਨੂੰ ਸਾਈਡ ਨੂੰ ਕਰ ਦਈਏ ਬਟ ਇਹਨਾਂ ਨੂੰ ਮਸ ਜਲਦੀ ਕੀ ਕਰਾਚਤ ਕੰਮ ਹੁੰਦਾ ਨਹੀਂ ਹੈਗਾ ਹੁਣ ਅਸੀਂ ਪਲਾਨ ਕੀਤਾ ਕਿ ਜਿੱਥੇ ਗਤਰੀਮਰ ਸਕੂਲ ਦੇ ਨਾਲ ਜਿਹੜਾ ਛੱਪਰ ਨੂੰ ਰਾਹ ਜਾਂਦਾ ਜਿੱਥੇ ਪਹਿਲਾਂ ਸਾਰੇ ਮਹੱਲੇ ਦੀ ਨਿਕਾਸੀ ਸੀ ਹੁਣ ਜਦੋਂ ਬਰਸਾਤ ਹਟਦੀ ਐ ਅਸੀਂ ਉੱਥੇ ਨਾਲੀ ਬਣਾ ਦਾਂਗੇ ਸਾਰੇ ਢਲਾਨ ਆਪਾਂ ਉਧਰੋਂ ਕੱਢਾਂਗੇ ਜੀ ਆਪਾਂ ਆਪਾਂ ਉਹ ਵੀ ਹੱਲ ਕਰ ਦਾਂਗੇ ਜਲਦੀ ਸਰ ਇੰਨੀ ਗਰਮੀ ਐ ਗਰਮੀ ਦੇ ਬਾਵਜੂਦ ਵੀ ਤੁਸੀਂ ਆਪ ਤੇ ਜਿਹੜੇ ਲੇਬਰ ਦੇ ਨਾਲ ਦੇ ਦੇਖ ਰਹੇ ਹੋ ਕਿ ਹਾਂ ਕਿ ਕਿਹੜਾ ਕੰਮ ਰਹਿ ਗਿਆ ਤੇ ਕਿਸ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਹੋ ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਨਹੀਂ ਗਰਮੀ ਚਲੋ ਜੇ ਸਾਨੂੰ ਲੱਗਦੀ ਤੇ ਮਹੱਲੇ ਵਾਲੇ ਨੂੰ ਵੀ ਲੱਗਦੀ ਸਾਡੇ ਕਮੇਟੀ ਪ੍ਰਧਾਨ ਜੀ ਨੇ ਜਿਹੜੀ ਡਿਊਟੀ ਲਾਈ ਹੈ ਕਿ ਪਹਿਲੇ ਪਹਿਲਾਂ ਕੰਮ ਬਾਕੀ ਸਾਰਾ ਕੁਝ ਬਾਅਦ ਚ ਕਿ ਅਸੀਂ ਜੋ ਪੜ ਜੋ ਬਲਜੀਤ ਪਾੜਾ ਜੀ ਕਹਿਣਗੇ ਅਸੀਂ ਉਦਾਂ ਹੀ ਕੰਮ ਕਰਾਂਗੇ